ਦੀਪਕ ਹੈ ਮੇਰਾ ਨਾਮ ਦੀਪਕ ਪੂਰਾ ਇਵੈਂਟ ਕੀ ਹੋਇਆ ਸੀਗਾ ਅਸੀਂ ਅਮਨਤ ਤੋ ਆ ਰਹੇ ਸੀਗੇ ਦੋ ਦਿਨ ਨੂੰ ਗਏ ਸੀਗੇ ਤੇ ਉਧਰ ਆਂਦੇ ਹੋਏ ਆਪਸ ਚ ਕਿੰਨੇ ਦੀ ਰਾਜੂ ਪ੍ਰਧਾਨ ਦੀ ਲੜਾਈ ਹੋਈ ਹੈ ਰਾਜੂ ਪ੍ਰਧਾਨ ਨੇ ਰਾਜੂ ਪ੍ਰਧਾਨ ਨੇ ਉਧਰ ਬੰਦੇ ਬੁਲਾ ਲਏ ਉਧਰੋਂ ਉਹਨੇ ਆ ਕੇ ਗੋਲੀਆਂ ਚਲਾਤੀਆਂ ਹੀ ਉੱਥੇ ਗੋਲੇ ਚਲਾਉਣ ਤੋਂ ਬਾਅਦ ਹਰਪੇ ਟੀਟ ਨਾਮ ਦੇ ਮੁੰਡੇ ਰਾਜੂ ਪ੍ਰਧਾਨ ਦੇ ਮੁੰਡਾ ਦੀ ਰਾਜੂ ਪ੍ਰਧਾਨ ਦੇ ਮੁੰਡੇ ਨਾਮ ਸੀ ਗੌਰਵ ਗੋਲੀਆਂ ਚਲਾ ਕੇ ਸਿਰਸੁਰ ਪਾੜ ਕੇ ਭੱਜ ਗਏ ਜੋ ਮੋਹਨ ਦਾ ਜੀ ਮੇਰਾ ਬਰਾਬਰ ਇਸ ਨਹੀਂ ਹੱਜੇ ਮੌਕੇ ਤੇ ਸੀ ਗਏ ਸਾਰੇ ਸਾਰੇ ਗਵਾਹ ਬੱਸ ਡਰਾਈਵਰ ਵੀ ਲੇਡਿਸ ਵੀ ਲੇਡਿਸ ਨੂੰ ਬਾਹਰ ਕੱਢਿਆ ਲੇਡਿਸ ਤੇ ਵੀ ਛਾਡੇ ਮਾਰਿਆ ਉਹਨਾਂ ਨੇ ਤੇ ਅੱਧੀ ਬੱਸ ਵੀ ਕੁੱਤੀ ਉਹਨਾਂ ਨੇ ਇੰਨੇ ਰਾਉਂਡ ਫਾਇਰ ਕੀਤੇ ਸੀ ਉਹਨਾਂ ਨੇ ਦੋ ਰਾਉਂਡ ਫਾਇਰ ਕਰੇ ਲੱਕੇ ਸਾਹਮਣੇ ਮਾਰੀ ਹੈ ਕਿਸੇ ਦੀ ਜ਼ਮੀਨ ਤੇ ਮਾਰਿਆ ਇਹ ਫਾਇਰ ਲੱਗੇ ਨਹੀਂ ਕਿੰਨਾ ਦੇਖਦੇ ਲਗਾਤਾਰ ਜਿਹੜੀਆਂ ਬਲਮਾਟੀਆਂ ਘਟਨਾਵਾਂ ਆਪਣੇ ਨਿਕਲ ਕੇ ਤੁਹਾਨੂੰ ਆ ਰਹੀਆਂ ਨੇ ਕੀ ਇਹ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਹੈ ਜਿਹੜਾ ਤੁਹਾਡਾ ਪ੍ਰੋਜੈਕਟ ਲੈ ਕੇ ਗਿਆ ਸੀ ਰਾਜੂ ਪ੍ਰਧਾਨ ਲੈ ਕੇ ਗਿਆ ਸੀ ਜਦੋਂ ਕਿਹੜੇ ਦਿਨ ਗਿਆ ਦੋ ਤਰੀਕ ਨੂੰ ਗਿਆ ਸੀ ਲੜਾਈ ਦਾ ਏਡਾ ਕਾਰਨ ਕੀ ਹੋਇਆ ਜਿਹੜੀ ਬਸ ਜੀ ਕੁੜੀ ਨੂੰ ਰਾਜੂ ਪ੍ਰਧਾਨ ਨੇ ਗਾਲ੍ਹਾਂ ਕੱਢੀਆਂ ਸੀਗਾ ਰਾਜੂ ਪ੍ਰਧਾਨ ਨੇ ਗਾਲ੍ਹਾਂ ਕੱਢਿਆ ਗੱਲ ਕਿਸੇ ਹੋਰ ਦੀ ਸੀ ਉਹਨਾਂ ਨੇ ਆ ਕੇ ਗੁੱਟਤਾ ਜਿਨ੍ਹਾਂ ਦੀ ਲੇਡੀਜ਼ ਨੂੰ ਗਾਲ੍ਹਾਂ ਕੱਢੀਆਂ ਸੀ ਬਸ ਚ ਉਹਨਾਂ ਨੇ ਅੱਗੇ ਸਨੋਰੀ ਸੀਤਲਾ ਮਾਤਾ ਦੇ ਮੰਦਰ ਬਸ ਰੋਕਣ ਜਿੰਨੇ ਸਨੋਰੀ ੱਡੀ ਬਸ ਕੇਰ ਲਈ ਬਸ ਕੇਰ ਕੇ ਨਾਲ ਦੇ ਸਾਡੀ ਬਸ ਗੁੱਟੀ ਅੱਧੀ ਵਜੇ ਦੀ ਘਟਨਾ ਹੈ ਇਹ ਹੈਗੀ 11 11:30 ਵਜੇ ਦੀ ਹਾਂਜੀ 11:30 ਵਜੇ ਦੀ ਤੁਹਾਡੇ ਬ੍ਰਦਰ ਦੇ ਸਿਰ ਚ ਮਾਰੀਆਂ ਹੀ ਪਿੱਠਾਂ ਤੇ ਗਰਪਾਨਾ ਮਾਰੀਆਂ ਡੰਡੇ ਮਾਰੇ ਉਹਨਾਂ ਨੇ ਫੋਨ ਫੋਨ ਘੇਰਤਾ ਉਹਨਾਂ ਦਾ ਫੋਨ ਪਤਾ ਨਹੀਂ ਘੇਰਤਾ ਪਤਾ ਨਹੀਂ ਖੋਲਿਆ ਇੱਕ ਘਟੋ ਘਟ 25 25 ਤੋਂ 30 ਜਾਨੇ ਸੀਗੇ ਮੇਰੇ ਖਿਆਲ ਨਾਲ ਪੈਦਲ ਸੀਗੇ ਇੱਕ ਮੋਟਰਸਾਈਕਲਾਂ ਤੇ ਸੀਗੇ ਰਾਜੂ ਪ੍ਰਧਾਨ ਬਸ ਸੀਗਾ ਰਾਜੂ ਪ੍ਰਧਾਨ ਰਾਜੂ ਪ੍ਰਧਾਨ ਨੇ ਵੀ ਮਾਰੀਆਂ ਕੋਈ ਪੁਲਿਸ ਪ੍ਰਸ਼ਾਸਨ ਦੇ ਪੁਲਿਸ ਪ੍ਰਸ਼ਾਸਨ ਸੀਗਾ ਉਹਦੇ ਉਧਰ ਫੈਰ ਹੋਇਆ ਹਾਂਜੀ ਹਾਂਜੀ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਕਿਹਾ ਮੈਂ ਕਿਹਾ ਅਸਲਾ ਫੜ ਉਹਨਾਂ ਨੇ ਅਸਲਾ ਫੜਿਆ ਹੀ ਨਹੀਂ ਉਹ ਕਹਿੰਦੇ ਮੈਨੂੰ ਕਿਉਂ ਫੜ ਰਿਹਾ ਮੈਂ ਕਿਹਾ ਤੁਸੀਂ ਪ੍ਰਧਾਨਤਾ ਚੈੱਕ ਕਿਸੇ ਨੂੰ ਚੱਕਿਆ ਹੀ ਨਹੀਂ ਕਿਸੇ ਨੂੰ ਵੀ ਹੁ ਅੱਲਾਤ ਮਾੜੇ ਸੀ ਸੁਰਪਟੇ ਇਹਦਾ ਚੰਗਾ ਹੋਰ ਕਿੰਨੇ ਕਿਤੇ ਮੇਰੇ ਬਸ ਇੱਕ ਬੰਦੇ जख्मी ਆਇਆ ਪੈਰ ਚਲਾਇਆ ਉਹਨੇ ਜਿਹੜਾ ਇਸ ਨੇ ਆਸਲਾ ਨਾਲ ਬਲੈਕ ਕਲਰ ਦਾ ਆਸਲਾ ਸੀ ਕਹੀ ਉਹਦੇ ਕੋਲ ਸਿਕਸਰ ਕਿਹਦੇ ਕੋਲ ਸੀ ਉਹ ਹਰਬੀਟੀਡ ਕੋਲ ਸੀਗਾ ਇਹ ਆਸਲਾ ਜੀ ਸਰ ਅੱਜ ਕਿਹੜਾ ਘਟਨਾ ਨਿਕਲੀ ਅਸੀਂ ਇਹ ਕੀ ਮਾਮਲਾ ਕਿੱਥੇ ਦਾ ਮਾਮਲਾ ਹੈ ਹਾਂਜੀ ਇਹ ਇੱਕ ਦੋ ਬਸਾਂ ਗਈਆਂ ਸੀ ਅਮਰਤ ਯਾਤਰਾ ਤੇ ਤੇ ਯਾਤਰੀ ਕਿਸੇ ਗੱਲ ਤੋਂ ਇਹ ਬਸ ਦੇ ਏਸੀ ਚਲਾਉਣ ਨੂੰ ਲੈ ਕੇ ਕਿਤੇ ਰਸਤੇ ਦੇ ਵਿੱਚ ਇਹਨਾਂ ਦੀ ਬਹਿਸ ਹੋ ਗਈ ਤੇ ਇੱਥੇ ਜਦੋਂ ਇਹ ਆਪਣਾ ਡੈਸਟੀਨੇਸ਼ਨ ਤੇ ਵਾਪਸ ਪਹੁੰਚੀ ਬੱਸ ਵੱਡੀ ਨਦੀ ਤੇ ਤੇ ਉੱਥੇ ਇਹਨਾਂ ਦਾ ਕੋਈ ਝਗੜਾ ਵਗੈਰਾ ਹੋ ਗਿਆ ਤੇ ਉਹਦੇ ਚ ਇੱਕ ਬੰਦਾ ਇੰਜਰਡ ਹੋਇਆ ਤੇ ਬਾਕੀ ਜੋ ਵੀ ਇਹਨਾਂ ਦਾ ਬਿਆਨ ਕਲਮੰਦ ਕਰਕੇ ਬਣਦੀ ਕਾਨੂੰਨੀ ਕਾਰਵਾਈ ਅਮਲ ਤੇ ਲਿਆਂਦੇ ਜਾਊਗਾ ਥੈਂਕ ਯੂ ਅ ਮਲਰ ਹਾਸਲ ਕਰ ਰਹੇ ਹਾਂ ਅਸੀਂ ਡਾਕਟਰ ਸਾਹਿਬ ਤੋਂ ਤੇ ਉਹ ਵੈਰੀਫਾਈ ਕਰ ਰਹੇ ਅਸੀਂ ਵੈਰੀਫਾਈ ਕਰਕੇ ਨਹੀਂ ਐਮਲਰ ਅਸੀਂ ਹਜੇ ਹਾਸਲ ਕਰਨੀ ਆ ਜੋ ਵੀ ਡਾਕਟਰ ਸਾਹਿਬ ਉਹਦੇ ਦੇਣਗੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ ਨਹੀਂ ਵੀਡੀਓ ਨਹੀਂ ਮਿਲੀ ਬਾਕੀ ਇਨਵੈਸਟੀਗੇਟ ਕਰ ਰਹੇ ਹਾਂ ਪ੍ਰਾਪਤੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ